ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ ਪਰਮਿੰਦਰਜੀਤ ਸਿੰਘ ਹਾਜ਼ਰ ਹਾਂ ਨਵੇਂ ਵਿਸ਼ੇ ਨਵੀਂ ਵੀਡੀਓ ਦੇ ਨਾਲ। ਸੋ ਅੱਜ ਦਾ ਜੋ ਸਾਡਾ ਵਿਸ਼ਾ ਹੈ ਉਹ ਮੈਨੀਫੈਸਟੇਸ਼ਨ ਲਾ ਆਫ ਅਟਰੈਕਸ਼ਨ ਦੀਆਂ ਕੁਝ ਵਿਧੀਆਂ ਦੇ ਨਾਲ ਜੁੜਿਆ ਹੋਇਆ ਵਿਸ਼ਾ ਹੈ। ਹਰ ਕੋਈ ਇਨਸਾਨ ਕਹਿੰਦਾ ਕਿ ਉਸ ਦੇ ਸੁਪਨੇ ਪੂਰੇ ਹੋਣ, ਹਰ ਕੋਈ ਇਨਸਾਨ ਕਹਿੰਦਾ ਕਿ ਉਹ ਆਪਣੀ ਜ਼ਿੰਦਗੀ ਵਿੱਚ ਹਰ ਤਰ੍ਹਾਂ ਦੀ ਖੁਸ਼ੀ ਨੂੰ ਮਾਣੇ, ਖੁੱਲ੍ਹਾ ਪੈਸਾ ਹੋਵੇ, ਸਿਹਤ ਹੋਵੇ, ਘਰ ਵਿੱਚ ਖੁਸ਼ੀਆਂ ਹੋਣ, ਪਰ ਉਹ ਆਪਣੇ ਜੀਵਨ ਦੇ ਵਿੱਚ ਉਹ ਖੁਸ਼ੀਆਂ ਨੂੰ ਲਿਆਉਣ ਵਿੱਚ ਕਾਮਯਾਬ ਨਹੀਂ ਹੋ ਪਾਉਂਦਾ। ਉਸ ਦੇ ਪਿੱਛੇ ਦਾ ਮੁੱਖ ਕਾਰਨ ਹੈ ਉਸ ਦੇ ਮਨ ਵਿੱਚ ਵਸਣ ਵਾਲੇ ਨਕਾਰਾਤਮਕ ਵਿਚਾਰ। ਅਸੀਂ ਮੈਨੀਫੈਸਟੇਸ਼ਨ ਦੇ ਨਾਲ ਰਿਲੇਟਡ ਬਹੁਤ ਸਾਰੀਆਂ ਵੀਡੀਓ ਅਕਸਰ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਿੰਦੇ ਹਾਂ। ਸੋ ਅੱਜ ਅਸੀਂ ਬਹੁਤ ਸਾਰੇ ਤੁਹਾਡੇ ਸਵਾਲਾਂ ਦੇ ਜਵਾਬ ਵੀ ਦੇਵਾਂਗੇ ਵੀ ਬਹੁਤ ਸਾਰੇ ਲੋਕ ਕਹਿੰਦੇ ਹਨ ਕਿ ਵੀ ਮੈਂ ਮੈਨੀਫੈਸਟੇਸ਼ਨ ਕਰ ਰਿਹਾ ਹਾਂ, ਵੀ ਮਿਰਰ ਦੇ ਸਾਹਮਣੇ ਖੜ੍ਹ ਕੇ ਵੀ ਕਰ ਰਿਹਾ ਹਾਂ, ਕੈਂਡਲ ਮੈਨੀਫੈਸਟੇਸ਼ਨ ਵੀ ਕਰ ਰਿਹਾ ਹਾਂ, ਮੈਜੀਕਲ ਸਟੋਨ ਵੀ, water meditation manifestation, stop breath manifestation ਜਾਂ ਫਿਰ ਕਦਮ ਕਦਮ ਮੈਨੀਫੈਸਟੇਸ਼ਨ, ਇਹ ਅਲੱਗ-ਅਲੱਗ ਵਿਧੀਆਂ ਅਸੀਂ ਕਰ ਰਹੇ ਹਾਂ, ਅਸੀਂ ਲਿਖ ਲਿਖ ਕੇ ਵੀ ਮੈਨੀਫੈਸਟੇਸ਼ਨ ਕਰ ਰਹੇ ਹਾਂ, ਪਰ ਸਾਨੂੰ ਰਿਜ਼ਲਟ ਨਹੀਂ ਮਿਲਦੇ। ਇਸ ਦੇ ਪਿੱਛੇ ਦਾ ਮੁੱਖ ਕਾਰਨ ਇਹ ਆ ਕਿ ਬਹੁਤ ਸਾਰੇ ਸੱਜਣ ਮਿੱਤਰ ਜਦੋਂ ਮੈਨੀਫੈਸਟੇਸ਼ਨ ਕਰਦੇ ਆ ਤੇ ਉਹ ਉੱਪਰਲੇ ਮਨੋਂ ਕਰ ਰਹੇ ਆ, ਪਰ ਉਹਨਾਂ ਚੀਜ਼ਾਂ ਨੂੰ ਉਹ ਐਕਸੈਪਟ ਨਹੀਂ ਕਰ ਪਾਉਂਦੇ, ਆਪਣੇ ਮਨ ਦਾ ਤਾਲਮੇਲ ਕੁਦਰਤ ਦੇ ਨਾਲ ਨਹੀਂ ਬਿਠਾ ਪਾਉਂਦੇ, ਜਿਸ ਦੀ ਵਜ੍ਹਾ ਕਰਕੇ ਉਹਨਾਂ ਨੂੰ ਰਿਜ਼ਲਟ ਨਹੀਂ ਮਿਲਦੇ। ਕੁਦਰਤ ਦੇ ਨਾਲ ਮਨ ਦਾ ਤਾਲਮੇਲ ਕਿਸ ਤਰ੍ਹਾਂ ਬਿਠਾਇਆ ਜਾ ਸਕਦਾ ਹੈ, ਇਹ ਅੱਜ ਆਪਾਂ ਇਸ ਵੀਡੀਓ ਦੇ ਰਾਹੀਂ ਤੁਹਾਡੇ ਨਾਲ ਸਾਂਝਾ ਕਰਾਂਗੇ। ਸੋ ਮੈਨੀਫੈਸਟੇਸ਼ਨ ਦਾ ਮੁੱਖ ਕੰਮ ਕੀ ਹੈ, ਮੈਨੀਫੈਸਟੇਸ਼ਨ ਨੇ ਚਮਤਕਾਰ ਕਿਵੇਂ ਕਰਨੇ ਤੁਹਾਡੇ ਜੀਵਨ ਦੇ ਵਿੱਚ, ਕਿਵੇਂ ਇਹ ਤੁਹਾਡਾ ਜੀਵਨ ਚਮਤਕਾਰੀ ਤਰੀਕੇ ਦੇ ਨਾਲ ਬਦਲ ਸਕਦਾ। ਤੁਹਾਡਾ ਮਨ ਹੀ ਸਭ ਕੁਝ ਕਰਦਾ। ਮੈਨੀਫੈਸਟੇਸ਼ਨ ਵਿਧੀਆਂ ਨੇ, ਮਨੋਵਿਗਿਆਨ ਦੁਆਰਾ ਦਿੱਤੀਆਂ ਗਈਆਂ ਵਿਧੀਆਂ ਮੈਨੀਫੈਸਟੇਸ਼ਨ ਦੀਆਂ, ਜਿਸ ਦੇ ਰਾਹੀਂ ਅਸੀਂ ਆਪਣੇ ਜੀਵਨ ਦੇ ਵਿੱਚ ਖੁਸ਼ੀਆਂ ਲਿਆ ਸਕਦੇ ਹਾਂ, ਪੈਸਾ ਲਿਆ ਸਕਦੇ ਹਾਂ, ਤਰੱਕੀ ਲਿਆ ਸਕਦੇ ਹਾਂ, ਵਧੀਆ ਆਪਣੀ ਮਨਪਸੰਦ ਦੀ ਨੌਕਰੀ ਪਾ ਸਕਦੇ ਹਾਂ। ਮੈਨੀਫੈਸਟੇਸ਼ਨ ਦੀਆਂ ਉਹ ਅਲੱਗ-ਅਲੱਗ ਵਿਧੀਆਂ ਨੂੰ ਵਰਤ ਕੇ। ਪਰ ਸਭ ਤੋਂ ਪਹਿਲਾਂ ਜ਼ਰੂਰੀ ਗੱਲ ਇਹ ਜਾਣਨੀ ਆ ਕਿ ਮੈਨੀਫੈਸਟੇਸ਼ਨ ਕਰਦਿਆਂ ਹੋਇਆਂ ਵੀ ਤੁਹਾਨੂੰ ਪੋਜ਼ੀਟਿਵ ਰਿਜ਼ਲਟ ਨਹੀਂ ਮਿਲਦੇ। ਇਸ ਦੇ ਪਿੱਛੇ ਦਾ ਮੁੱਖ ਕਾਰਨ ਕੀ ਆ? ਅਸੀਂ ਅਕਸਰ ਹੀ ਆਪਣੀ ਕਲਾਸ ਦੇ ਵਿੱਚ ਤੁਹਾਨੂੰ ਦੱਸਦੇ ਹੁੰਦੇ ਆ ਕਿ ਜਦੋਂ ਵੀ ਮੈਨੀਫੈਸਟੇਸ਼ਨ ਕਰਨਾ, ਉਸ ਤੋਂ ਪਹਿਲਾਂ ਕੁਝ ਜ਼ਰੂਰੀ ਗੱਲਾਂ ਦਾ ਧਿਆਨ ਜ਼ਰੂਰ ਰੱਖੋ। ਉਹ ਜ਼ਰੂਰੀ ਗੱਲਾਂ ਕਿਹੜੀਆਂ ਹਨ? ਸਭ ਤੋਂ ਪਹਿਲਾਂ ਜ਼ਰੂਰੀ ਗੱਲ ਇਹ ਹੈ ਕਿ ਕਦੇ ਵੀ ਕਿਸੇ ਦੀ ਚੁਗਲੀ ਨਿੰਦਿਆ ਨਾ ਕਰੋ, ਨਾ ਕਿਸੇ ਦੀ ਚੁਗਲੀ ਨਿੰਦਿਆ ਦੇ ਹਿੱਸੇਦਾਰ ਭਾਗੀਦਾਰ ਬਣੋ। ਆਪਣੀ ਰਸਨਾ ਤੋਂ ਨਕਾਰਾਤਮਕ ਬੋਲ ਨਾ ਬੋਲੋ, ਕਦੇ ਵੀ ਭੜਕਾਊ ਸੰਗੀਤ ਨਾ ਸੁਣੋ, ਮੈਂ ਮੈਂ ਦੇ ਵਿੱਚ ਨਾ ਪਵੋ। ਜਦੋਂ ਤੁਸੀਂ ਮੈਂ ਮੈਂ ਦੇ ਵਿੱਚ ਉਲਝ ਜਾਂਦੇ ਹੋ, ਭੜਕਾਊ ਸੰਗੀਤ ਸੁਣਦੇ ਹੋ, ਤਾਂ ਤੁਹਾਡੇ ਜੀਵਨ ਦੇ ਵਿੱਚ ਵੀ ਉਸੇ ਤਰ੍ਹਾਂ ਦੇ ਹਾਲਾਤ ਬਣਨੇ ਸ਼ੁਰੂ ਹੋ ਜਾਂਦੇ ਨੇ। ਸਭ ਤੋਂ ਪਹਿਲਾਂ ਜ਼ਰੂਰੀ ਗੱਲ, ਚੁਗਲੀ ਨਿੰਦਿਆ ਨਹੀਂ ਕਰਨੀ, ਕਿਸੇ ਦੀ ਵੀ ਚੁਗਲੀ ਨਿੰਦਿਆ ਨਹੀਂ ਕਰਨੀ। ਜਦੋਂ ਤੁਸੀਂ ਕਿਸੇ ਦੀ ਚੁਗਲੀ ਨਿੰਦਿਆ ਕਰਦੇ ਹੋ ਤਾਂ ਤੁਸੀਂ ਆਪਣੀ ਊਰਜਾ ਉਸ ਸਾਹਮਣੇ ਵਾਲੇ ਇਨਸਾਨ ਨੂੰ ਦੇ ਰਹੇ ਹੁੰਦੇ ਹੋ, ਜਿਸ ਦੀ ਵਜ੍ਹਾ ਕਰਕੇ ਤੁਸੀਂ ਦੇਖਿਆ ਹੋਵੇਗਾ ਕਿ ਜਿਸ ਦੀ ਤੁਸੀਂ ਚੁਗਲੀ ਨਿੰਦਿਆ ਕਰ ਰਹੇ ਹੋ, ਜਿਸ ਤੋਂ ਤੁਹਾਨੂੰ ਸਾੜਾ ਹੈ, ਉਹ ਦਿਨ ਬ ਦਿਨ ਉਹ ਇਨਸਾਨ ਤਰੱਕੀ ਕਰਦਾ ਜਾਂਦਾ ਤੇ ਪਰ ਤੁਸੀਂ ਹੇਠਾਂ ਉਤਰੇ ਜਾਂਦੇ ਹੋ। ਉਸ ਦੇ ਪਿੱਛੇ ਦਾ ਕਾਰਨ ਕੀ ਆ? ਕਿਉਂਕਿ ਅਸੀਂ ਆਪਣੀ ਪੋਜ਼ੀਟਿਵ ਊਰਜਾ, ਸਕਾਰਾਤਮਕ ਊਰਜਾ, ਪੋਜ਼ੀਟਿਵ ਐਨਰਜੀ ਆਪਾਂ ਉਹ ਸਾਹਮਣੇ ਵਾਲੇ ਇਨਸਾਨ ਨੂੰ ਦੇ ਰਹੇ ਹੁੰਦੇ ਤੇ ਉਸਦੀ ਨੈਗੇਟਿਵ ਐਨਰਜੀ ਅਸੀਂ ਲੈ ਰਹੇ ਹੁੰਦੇ ਹਾਂ। ਕਹਿਣ ਤੋਂ ਭਾਵ ਆਪਣੇ ਚੰਗੇ ਕਰਮਾਂ ਦੀ ਊਰਜਾ ਅਸੀਂ ਸਾਹਮਣੇ ਵਾਲੇ ਇਨਸਾਨ ਨੂੰ ਦੇ ਰਹੇ ਹੁੰਦੇ ਤੇ ਉਸਦੇ ਮਾੜੇ ਕਰਮਾਂ ਦੀ ਊਰਜਾ ਅਸੀਂ ਲੈ ਰਹੇ ਹੁੰਦੇ ਹਾਂ, ਜਿਸ ਦੀ ਵਜ੍ਹਾ ਕਰਕੇ ਸਾਡੀ ਜ਼ਿੰਦਗੀ ਬਦ ਤੋਂ ਬੱਤਰ ਹੁੰਦੀ ਜਾਂਦੀ ਹੈ, ਸਾਡਾ ਕੋਈ ਵੀ ਸੁਪਨਾ ਪੂਰਾ ਨਹੀਂ ਹੁੰਦਾ। ਅਸੀਂ ਡਿੱਗ ਡਿੱਗਦੇ ਜਾਂਦੇ ਹਾਂ, ਡਿੱਗਦੇ ਜਾਂਦੇ ਹਾਂ, ਸਾਡਾ ਉਤਾਂਹ ਉੱਠਣ ਦੇ ਵਿੱਚ ਇੱਕ ਇੱਕ ਕਦਮ ਅੱਗੇ ਪੁੱਟਦੇ, ਦਸ ਕਦਮ ਪਿਛਾਂਹ ਆ ਜਾਂਦੇ ਹਾਂ। ਅਸੀਂ ਚੁਗਲੀ ਨਿੰਦਿਆ ਤੋਂ ਬਿਲਕੁਲ ਪਰਹੇਜ਼ ਕਰਨਾ, ਚੁਗਲੀ ਨਿੰਦਿਆ ਬਿਲਕੁਲ ਵੀ ਨਹੀਂ ਕਰਨੀ। ਦੂਸਰੀ ਗੱਲ, ਸਾੜਾ ਨਹੀਂ ਕਰਨਾ, ਕਿਸੇ ਤੋਂ ਜੈਲਸੀ ਨਹੀਂ ਕਰਨੀ। ਅਸੀਂ ਜਦੋਂ ਜੈਲਸੀ ਕਰਦੇ ਹਾਂ ਤਾਂ ਅਸੀਂ ਤਾਂ ਉਦੋਂ ਜਿਸ ਚੀਜ਼ ਨੂੰ ਅਸੀਂ ਪਾਉਣਾ ਚਾਹੁੰਦੇ ਹਾਂ, ਉਹ ਚੀਜ਼ ਨੂੰ ਅਸੀਂ ਆਪਣੇ ਆਪ ਤੋਂ ਦੂਰ ਕਰਦੇ ਜਾਂਦੇ ਹਾਂ। ਹੁਣ ਬਹੁਤ ਸਾਰੇ ਪਰਸਨ ਦਾ ਇਹ ਕੁਐਸਚਨ ਹੁੰਦਾ ਵੀ ਅਸੀਂ ਤਾਂ ਭਲਾ ਕਰਦੇ ਹਾਂ ਪਰ ਸਾਡੇ ਨਾਲ ਤਾਂ ਮਾੜਾ ਹੋਇਆ, ਸਾਡਾ ਧੋਖਾ ਹੋਇਆ। ਅਸੀਂ ਕੀ ਹੁੰਦਾ, ਬਹੁਤ ਵਾਰ ਅਸੀਂ ਭਲਾ ਕਰਦੇ ਹਾਂ ਪਰ ਅਸੀਂ ਉਸੇ ਜਗ੍ਹਾ ਤੋਂ ਰਿਟਰਨ ਭਾਲਦੇ ਹਾਂ ਜਿੱਥੇ ਅਸੀਂ ਭਲਾ ਕੀਤਾ ਹੁੰਦਾ। ਤੁਹਾਨੂੰ ਪਰਮਾਤਮਾ ਨੇ ਦਾਤੇ ਹੋਣ ਦਾ ਮਾਣ ਬਖਸ਼ਿਆ, ਤੁਸੀਂ ਦਾਤੇ ਹੋ। ਕਦੇ ਵੀ ਜਿੱਥੇ ਤੁਸੀਂ ਦਾਨ ਦਿੱਤਾ, ਜਿਸ ਦਾ ਤੁਸੀਂ ਭਲਾ ਕੀਤਾ, ਉੱਥੇ ਰਿਟਰਨ ਵਿੱਚ ਭਲਾ ਨਾ ਮੰਗੋ, ਆਪਣੇ ਲਈ ਚੰਗ ਨਾ ਮੰਗੋ, ਫਿਰ ਤੁਹਾਡੇ ਤੋਂ ਉਹਦੇ 'ਚ ਕੋਈ ਫਰਕ ਨਹੀਂ ਰਹਿ ਗਿਆ। ਤੁਸੀਂ ਤੁਹਾਨੂੰ ਪਰਮਾਤਮਾ ਨੇ ਦਾਤੇ ਹੋਣ ਦਾ ਮਾਣ ਬਖਸ਼ਿਆ, ਤੁਸੀਂ ਦਾਤੇ ਹੋ। ਜੋ ਉਹ ਤੁਹਾਡਾ ਭਲਾ ਕਰਨ ਵਾਲਾ ਹੁੰਦਾ ਜਾਂ ਉਹ ਤੁਹਾਨੂੰ ਉਹ ਦਾਨ ਦੇਣ ਵਾਲਾ ਹੁੰਦਾ, ਤੁਹਾਡੀ ਮਦਦ ਕਰਨ ਵਾਲਾ ਹੁੰਦਾ, ਫਿਰ ਉਹ ਤੁਹਾਡੇ ਕੋਲੇ ਮਦਦ ਲਈ ਆਉਂਦਾ ਹੀ ਕਾਹਤੋਂ? ਸੋ ਕਦੇ ਵੀ ਸਾਹਮਣੇ ਵਾਲੇ ਇਨਸਾਨ ਤੋਂ ਇਹ ਐਕਸੈਪਟੇਸ਼ਨ ਨਾ ਕਰੋ ਵੀ ਮੈਂ ਇਸ ਦਾ ਭਲਾ ਕਰ ਰਿਹਾ ਤੇ ਇਹ ਵੀ ਮੁੜ ਕੇ ਮੇਰਾ ਭਲਾ ਕਰੇ। ਤੁਹਾਡੇ ਭਲੇ ਦਾ, ਤੁਹਾਡੇ ਚੰਗੇ ਕਰਮ ਦਾ ਜੋ ਰਿਟਰਨ ਹੈ, ਉਹ ਉੱਥੋਂ ਕਦੇ ਵੀ ਨਹੀਂ ਆਵੇਗਾ ਜਿੱਥੇ ਤੁਸੀਂ ਚੰਗਾ ਕਰਮ ਕੀਤਾ। ਤੁਹਾਡੇ ਚੰਗੇ ਕਰਮ ਦਾ ਰਿਟਰਨ ਸਦਾ ਉੱਥੋਂ ਹੀ ਉੱਥੋਂ ਵਾਪਸ ਮੁੜੇਗਾ ਜਿੱਥੇ ਤੁਹਾਨੂੰ ਪਤਾ ਵੀ ਨਾ ਹੋਵੇਗਾ ਕਿੱਥੋਂ ਵਾਪਸ ਆ ਰਿਹਾ, ਕਿਉਂਕਿ ਕਰਮ ਦਾ ਜੋ ਲੇਖਾ ਜੋਖਾ ਉਹ ਉਸ ਜਗ੍ਹਾ ਤੋਂ ਵਾਪਸ ਆਉਂਦਾ ਜਿੱਥੇ ਕਦੇ ਅਸੀਂ ਸੋਚਿਆ ਵੀ ਨਹੀਂ ਹੁੰਦਾ, ਜਿੱਥੇ ਸਾਨੂੰ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ, ਉਦੋਂ ਹੁੰਦਾ। ਸੋ ਚੁਗਲੀ ਨਿੰਦਿਆ ਨਹੀਂ ਕਰਨੀ, ਕਿਸੇ ਤੋਂ ਸਾੜਾ ਨਹੀਂ ਕਰਨਾ, ਭਲਾ ਕਰਕੇ ਸਾਹਮਣੇ ਵਾਲੇ ਪਰਸਨ ਤੋਂ ਰਿਟਰਨ ਵਿੱਚ ਇਹ ਚੀਜ਼ ਨਹੀਂ ਮੰਗਣੀ ਕਿ ਉਹ ਵੀ ਤੁਹਾਡਾ ਭਲਾ ਕਰੇ, ਤੁਹਾਡੇ ਨਾਲ ਉਸੇ ਤਰ੍ਹਾਂ ਹੀ ਉਹ ਟਰੀਟ ਕਰੇ ਜਿਸ ਤਰੀਕੇ ਨਾਲ ਤੁਸੀਂ ਉਸ ਨੂੰ ਉਸ ਨਾਲ ਟਰੀਟ ਕੀਤਾ। ਸੋ ਹਰ ਇੱਕ ਦਾ ਆਪਣੀ ਚੇਤਨਾ ਦਾ ਪੱਧਰ ਹੁੰਦਾ, ਉਹ ਚੇਤਨਾ ਦੇ ਪੱਧਰ ਦੇ ਨਾਲ ਹਰ ਇਨਸਾਨ ਜਿਉਂਦਾ ਹੈ। ਤੁਸੀਂ ਕਿਸ ਤਰ੍ਹਾਂ ਦੇ ਚੇਤਨਾ ਦੇ ਮਾਲਕ ਹੋ, ਤੁਹਾਡੀ ਸੋਚ ਕਿਸ ਤਰ੍ਹਾਂ ਦੀ ਹੈ, ਸਮਾਜ ਪ੍ਰਤੀ ਤੁਸੀਂ ਕਿਸ ਤਰ੍ਹਾਂ ਦੀ ਸੋਚ ਰੱਖਦੇ ਹੋ, ਤੁਹਾਡੇ ਅੰਦਰ ਪਿਆਰ ਦਇਆ ਭਾਵ ਹੈ, ਕੀ ਤੁਸੀਂ ਵੰਡਣਾ ਚਾਹੁੰਦੇ ਹੋ? ਜੇਕਰ ਤੁਸੀਂ ਵੰਡਣਾ ਜਾਣਦੇ ਹੋ, ਤੁਹਾਡੇ ਵਿੱਚ ਪਿਆਰ ਦਇਆ ਭਾਵ ਹੈ, ਤਾਂ ਕੁਦਰਤ ਤੁਹਾਡਾ ਹਰ ਜਗ੍ਹਾ ਸਾਥ ਦੇਵੇਗੀ, ਤੁਹਾਨੂੰ ਮਾੜੇ ਤੋਂ ਮਾੜੇ ਸਮੇਂ ਵਿੱਚੋਂ ਵੀ ਕੱਢ ਕੇ ਬਾਹਰ ਲੈ ਆਵੇਗੀ ਕੁਦਰਤ। ਬਹੁਤ ਵਾਰੀ ਸਮਾਂ ਸਾਨੂੰ ਮਾੜੇ ਸਮੇਂ ਇਸ ਕਰਕੇ ਵੀ ਦੇਖਣੇ ਪੈਂਦੇ ਆ ਕਿ ਕਈ ਵਾਰੀ ਸੰਘਰਸ਼ ਕਰਦੇ ਹਾਂ ਜਦੋਂ ਅਸੀਂ ਚੰਗੇ ਸਮੇਂ 'ਚ ਪ੍ਰਵੇਸ਼ ਕਰਨਾ, ਤੇ ਕੁਦਰਤ ਸਾਡੇ ਜੀਵਨ ਦੇ ਵਿੱਚ ਉਹਨਾਂ ਲੋਕਾਂ ਨੂੰ ਬਾਹਰ ਕੱਢ ਦਿੰਦੀ ਆ ਜਿੰਨਾ ਜੋ ਭਵਿੱਖ ਸਾਨੂੰ ਸਾਡਾ ਮਾੜਾ ਕਰ ਸਕਦੇ ਆ ਜਾਂ ਸਾਨੂੰ ਕਿਤੇ ਨਾ ਕਿਤੇ ਘਾਟਾ ਦੇ ਸਕਦੇ ਆ, ਤੇ ਉਹ ਕੁਦਰਤ ਸਮੇਂ ਤੋਂ ਪਹਿਲਾਂ ਹੀ ਉਹਨਾਂ ਉਹ ਲੋਕਾਂ ਦੇ ਲਈ ਫਿਲਟਰ ਲਾ ਦਿੰਦੀ ਹੈ ਤੁਹਾਡੇ ਜੀਵਨ ਦੇ ਤੇ ਉਹ ਲੋਕਾਂ ਨੂੰ ਤੁਹਾਡੇ ਤੋਂ ਦੂਰ ਕਰ ਦਿੰਦੀ ਆ। ਸੋ ਇਸ ਲਈ ਕਦੇ ਵੀ ਇਹ ਦੁੱਖ ਨਾ ਮਨਾਇਆ ਕਰੋ ਵੀ ਅੱਜ ਮੇਰੇ ਮੈਨੂੰ ਫਲਾਨਾ ਛੱਡ ਗਿਆ, ਅੱਜ ਮੈਨੂੰ ਫਲਾਨਾ ਛੱਡ ਗਿਆ। ਕਦੇ ਦੁੱਖ ਨਾ ਮਨਾਇਆ ਕਰੋ। ਕੁਦਰਤ ਤੁਹਾਡੇ ਜੀਵਨ ਦੇ ਵਿੱਚ ਫਿਲਟਰ ਜ਼ਰੂਰ ਲਾਉਂਦੀ ਹੈ ਜਦੋਂ ਤੁਹਾਡੇ ਜੀਵਨ ਦੇ ਵਿੱਚ ਬਦਲਾਅ ਆਉਣੇ ਹੁੰਦੇ ਆ। ਸੋ ਆਪਣੇ ਜੀਵਨ ਨੂੰ ਸੁਚਾਰੂ ਤਰੀਕੇ ਦੇ ਨਾਲ ਜਿਉਣਾ ਸਿੱਖੋ, ਤਾਂ ਹੀ ਤੁਹਾਡੇ ਸੁਪਨੇ ਪੂਰੇ ਹੋਣਗੇ, ਕਿਉਂਕਿ ਮੈਨੀਫੈਸਟੇਸ਼ਨ ਦੇ ਵਿੱਚ ਇਹ ਸਾਰੀਆਂ ਗੱਲਾਂ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਆ। ਹੁਣ ਸਭ ਤੋਂ ਵੱਡੀ ਗੱਲ ਹੁਣ ਇਹ ਕਹਿ ਦਿੰਦੇ ਵੀ ਸਾਡੇ 'ਚ ਫੀਲ ਨਹੀਂ ਆਉਂਦਾ, ਅਸੀਂ ਕੁਦਰਤ ਦੇ ਨਾਲ ਕਿਵੇਂ ਜੁੜੀਏ? ਕੁਦਰਤ ਦੇ ਨਾਲ ਜੁੜਨਾ ਕੋਈ ਔਖਾ ਨਹੀਂ ਹੈ। ਬ੍ਰਹਿਮੰਡ, ਅਕਾਲ, ਪਰਮਾਤਮਾ ਦੇ ਨਾਲ ਜੁੜਨਾ ਕੋਈ ਔਖਾ ਨਹੀਂ ਹੈ। ਕੁੱਲ ਕਾਇਨਾਤ ਉਸ ਦੀ ਸਿਰਜੀ ਹੋਈ ਆ। ਜਦੋਂ ਵੀ ਤੁਸੀਂ ਕੁਦਰਤ ਦੇ ਨਾਲ ਜੁੜਨ ਦੀ ਗੱਲ ਕਰਦੇ ਹੋ ਤਾਂ ਸਭ ਤੋਂ ਪਹਿਲਾਂ ਆਪਣੇ ਮਨ ਨੂੰ ਇਹ ਕਹੋ, ਬ੍ਰਹਿਮੰਡ ਮੇਰੇ ਨਾਲ ਹੈ, ਉਹ ਮੇਰਾ ਸਾਥ ਦੇ ਰਿਹਾ ਹੈ, ਮੇਰਾ ਹਰ ਇੱਕ ਸੁਪਨਾ ਪੂਰਾ ਹੋ ਰਿਹਾ ਹੈ, ਮੇਰੇ ਕਾਰੋਬਾਰ ਵਿੱਚ ਵਾਧੇ ਹੋ ਰਹੇ ਹਨ, ਮੈਨੂੰ ਮੇਰੀ ਮਨਪਸੰਦ ਦੀ ਜੌਬ, ਮੇਰੇ ਮਨਪਸੰਦ ਦੀ ਨੌਕਰੀ ਮਿਲ ਗਈ ਹੈ, ਮੇਰੇ ਕੋਲ ਖੁੱਲ੍ਹਾ ਪੈਸਾ ਆ ਰਿਹਾ ਹੈ, ਮੇਰੇ ਕਰਮ ਮੇਰੇ ਕਰਮ ਬਹੁਤ ਚੰਗੇ ਆ, ਮੇਰੀ ਕਿਸਮਤ ਬਹੁਤ ਚੰਗੀ। ਇਸ ਤਰੀਕੇ ਦੇ ਨਾਲ ਕਹਿੰਦਿਆਂ ਹੋਇਆ ਸ਼ੁਕਰਾਨਾ ਕਰਦੇ ਰਿਹਾ ਕਰੋ, ਹੇ ਪ੍ਰਮਾਤਮਾ, ਹੇ ਵਾਹਿਗੁਰੂ, ਹੇ ਅਕਾਲ ਪੁਰਖ, ਹੇ ਬ੍ਰਹਿਮੰਡ, ਤੇਰਾ ਬਹੁਤ ਬਹੁਤ ਸ਼ੁਕਰ ਹੈ, ਤੇਰਾ ਲੱਖ ਲੱਖ ਸ਼ੁਕਰ ਹੈ। ਸੋ ਆਪਣੇ ਮਨ ਨੂੰ ਸਦਾ ਸ਼ਾਂਤ ਰੱਖੋ, ਚੇਤਨਾ ਨੂੰ ਜਾਗਰਤ ਰੱਖੋ। ਤੁਸੀਂ ਕਦੇ ਵੀ ਆਪਣੇ ਮਨ ਨੂੰ ਨਕਾਰਾਤਮਕ ਸ਼ਬਦ ਨਾ ਬੋਲੋ। ਮੇਰੀ ਕਿਸਮਤ ਮਾੜੀ ਹੈ, ਮੇਰੇ ਨਾਲ ਤਾਂ ਮਾੜਾ ਹੁੰਦਾ ਹੈ, ਮੇਰੇ ਨਾਲ ਆਹ ਨਹੀਂ ਹੋ ਸਕਦਾ, ਮੈਨੂੰ ਆਹ ਫਲ ਮੈਨੂੰ ਫਲਾਨੀ ਚੀਜ਼ ਨਹੀਂ ਚਾਹੀਦੀ। ਕਦੇ ਵੀ ਆਪਣੇ ਕੰਮ ਨੂੰ ਨਫ਼ਰਤ ਨਾ ਕਰੋ। ਤੁਸੀਂ ਨਵਾਂ ਸਿਰਜਣਾ ਚਾਹੁੰਦੇ, ਤੁਸੀਂ ਨਵੇਂ ਬਾਰੇ ਹੀ ਸੋਚੋ ਤੇ ਉਹਦੇ ਵਿੱਚ ਪ੍ਰਤੀ ਪੋਜ਼ੀਟਿਵ ਰਹੋ, ਸਕਾਰਾਤਮਕ ਰਹੋ, ਤਾਂ ਜੋ ਤੁਹਾਡੇ ਜੀਵਨ ਦੇ ਵਿੱਚ ਪੋਜ਼ੀਟਿਵਿਟੀ ਆ ਸਕੇ। ਸੋ ਆਪਾਂ ਇੱਕ ਵਿਧੀ ਅੱਜ ਤੁਹਾਨੂੰ ਦੇਣ ਜਾ ਰਹੇ ਹਾਂ ਮੈਨੀਫੈਸਟੇਸ਼ਨ ਦੀ। ਉਸ ਵਿਧੀ ਨੂੰ ਤੁਸੀਂ ਹਰ ਰੋਜ਼ ਕਰਨਾ। ਇੱਕ ਨਹੀਂ, ਆਪਾਂ ਦੋ ਵਿਧੀਆਂ ਤੁਹਾਨੂੰ ਦਿੰਦੇ ਹਾਂ। ਜੋ ਚੀਜ਼ ਤੁਹਾਨੂੰ ਚਾਹੀਦੀ ਹੈ, ਉਸ ਚੀਜ਼ ਦੇ ਲਈ ਪ੍ਰੈਜ਼ੈਂਟ 'ਚ ਰਹਿੰਦਿਆਂ ਹੋਇਆਂ ਹਰ ਵਕਤ ਸ਼ੁਕਰਾਨਾ ਕਰਦੇ ਰਹੋ। ਜਿਵੇਂ ਕਿ ਤੁਹਾਨੂੰ ਚੰਗੀ ਨੌਕਰੀ ਚਾਹੀਦੀ ਹੈ, ਅੱਖਾਂ ਮੀਚੋ, ਉਸ ਨੌਕਰੀ ਦੇ ਨਾਲ ਰਿਲੇਟਡ ਤਸਵੀਰ ਮਨ ਦੇ ਵਿੱਚ ਬਣਾਓ, ਜਿਵੇਂ ਉਹ ਨੌਕਰੀ ਤੁਹਾਨੂੰ ਮਿਲ ਗਈ ਹੋਵੇ, ਤੁਸੀਂ ਨੌਕਰੀ ਕਰ ਰਹੇ ਹੋ ਤੇ ਤੁਰੰਤ ਕਹੋ ਮਨ ਨੂੰ, ਮਨ ਦੇ ਵਿੱਚ ਖਿਆਲ ਧਾਰ ਕੇ, ਹੇ ਅਕਾਲ ਪੁਰਖ, ਹੇ ਬ੍ਰਹਿਮੰਡ, ਤੇਰਾ ਬਹੁਤ ਬਹੁਤ ਸ਼ੁਕਰ ਆ, ਤੂੰ ਮੈਨੂੰ ਇੱਕ ਚੰਗੀ ਨੌਕਰੀ ਦਿੱਤੀ, ਮੇਰੀ ਮਨਪਸੰਦ ਨੌਕਰੀ ਦਿੱਤੀ। ਹਰ ਵਕਤ ਸ਼ੁਕਰਾਨਾ ਕਰਦੇ ਰਹੋ। ਸ਼ੁਕਰਾਨਾ ਦੋ ਤਰ੍ਹਾਂ ਦਾ ਹੁੰਦਾ, ਜਿਹੜੀ ਚੀਜ਼ ਨਹੀਂ ਹੈ ਉਹਦੇ ਲਈ ਵੀ ਸ਼ੁਕਰਾਨਾ ਕਰੋ, ਜਿਹੜੀ ਚੀਜ਼ ਤੁਹਾਡੇ ਕੋਲੇ ਹੈ ਉਹਦੇ ਲਈ ਤਾਂ ਸ਼ੁਕਰਾਨਾ ਕਰਨਾ ਹੀ ਕਰਨਾ ਹੈ। ਸ਼ੁਕਰਾਨਾ ਉਹ ਸ਼ਕਤੀ ਹੈ ਜੋ ਤੁਹਾਨੂੰ ਵੱਡੇ ਤੋਂ ਵੱਡੇ ਤੰਗੀ, ਵੱਡੇ ਤੋਂ ਵੱਡੇ ਦੁੱਖਾਂ, ਵੱਡੇ ਤੋਂ ਵੱਡੇ ਨੈਗੇਟਿਵਿਟੀ ਤੋਂ ਤੁਹਾਨੂੰ ਬਾਹਰ ਕੱਢ ਲੈ ਆਉਂਦਾ ਹੈ। ਇਹ ਹੈ ਸ਼ੁਕਰਾਨੇ ਦੀ ਸ਼ਕਤੀ। ਸ਼ੁਕਰਾਨਾ ਹਰ ਵਕਤ ਕਰਦੇ ਰਹੋ, ਜਿਹਨੂੰ ਅਸੀਂ ਜਾਦੂ ਕਹਿੰਦੇ ਹਾਂ, ਚਮਤਕਾਰ ਇਹ ਸ਼ੁਕਰਾਨਾ ਕਰ ਦਿੰਦਾ ਹੈ। ਹੁਣ ਦੂਸਰੀ ਜਿਹੜੀ ਵਿਧੀ ਹੈ, ਉਹ ਵਿਧੀ ਤੁਸੀਂ ਅਕਸਰ ਪਹਿਲਾਂ ਵੀ ਕਦੇ ਸ਼ਾਇਦ ਸੁਣੀ ਹੋਵੇ, ਕੀਤੀ ਹੋਵੇ, ਪਰ ਉਹ ਤੁਸੀਂ ਕਰੋ ਜ਼ਰੂਰ। ਪਾਣੀ ਦਾ ਇੱਕ ਗਲਾਸ ਲਓ, ਕੱਚ ਦਾ ਗਲਾਸ, ਲੋਹੇ ਦਾ ਲਓ, ਸਟੀਲ ਦਾ ਲਓ, ਕੋਈ ਵੀ ਲਓ ਗਲਾਸ, ਉਸ ਦੇ ਉੱਤੇ ਆਪਣੇ ਉਹ ਸਕਾਰਾਤਮਕ ਸ਼ਬਦ ਬੋਲੋ ਜੋ ਤੁਸੀਂ ਚਾਹੁੰਦੇ ਹੋ ਆਪਣੇ ਜੀਵਨ ਦੇ ਵਿੱਚ। ਜਿਵੇਂ ਕਿ ਇੱਕ ਗਲਾਸ ਲਓ, ਪਾਣੀ ਦਾ ਭਰੋ, ਉਸ ਨੂੰ ਕੁਝ ਤੀਹ ਸੈਕਿੰਡ, ਚਾਲੀ ਸੈਕਿੰਡ, ਇੱਕ ਮਿੰਟ ਤੱਕ ਉਸਨੂੰ ਵੇਖੋ। ਮਨ ਨੂੰ ਵਿਚਾਰਾਂ ਤੋਂ ਖਾਲੀ ਕਰੋ। ਜੋ ਤੁਸੀਂ ਚਾਹੁੰਦੇ ਹੋ ਉਸ ਦੇ ਪ੍ਰਤੀ ਆਪਣੀ ਤਸਵੀਰ ਨੂੰ ਸਪਸ਼ਟ ਕਰੋ, ਮਾਨਸਿਕ ਤਸਵੀਰ ਨੂੰ ਸਪਸ਼ਟ ਕਰੋ ਤੇ ਉਸ ਨੂੰ ਉਸ ਪਾਣੀ ਨੂੰ ਦੇਖਦਿਆਂ ਹੋਇਆਂ ਉਸ ਉੱਤੇ ਬੋਲੋ, ਮੇਰੀ ਕਿਸਮਤ ਬਹੁਤ ਚੰਗੀ ਹੈ, ਮੈਨੂੰ ਮਨਪਸੰਦ ਮੇਰੀ ਗੱਡੀ ਮਿਲ ਗਈ ਹੈ ਜਾਂ ਮੈਨੂੰ ਮੇਰੀ ਮਨਪਸੰਦ ਨੌਕਰੀ ਮਿਲ ਗਈ ਹੈ, ਮੇਰੇ ਕਾਰੋਬਾਰ ਵਿੱਚ ਵਿੱਚ ਬਹੁਤ ਬਹੁਤ ਵਾਧੇ ਹੋ ਗਏ ਹਨ, ਮੈਂ ਤੰਦਰੁਸਤ ਹੋ ਗਿਆ ਹਾਂ, ਇਸ ਲਈ ਮੈਂ ਬ੍ਰਹਿਮੰਡ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਸ਼ੁਕਰਾਨਾ ਕਰਦਾ ਹਾਂ। ਉਸ ਪਾਣੀ ਨੂੰ ਪੀਣਾ, ਹੁਣ ਸਭ ਤੋਂ ਵੱਡੀ ਗੱਲ ਪਾਣੀ ਪੀਣਾ ਕਿਵੇਂ ਆ? ਇਹ ਧਿਆਨ ਦੀਆਂ ਵਿਧੀਆਂ ਵੀ ਨੇ ਤੇ ਇਹ ਮੈਨੀਫੈਸਟੇਸ਼ਨ ਦੀਆਂ ਵਿਧੀਆਂ ਵੀ ਹਨ। ਸੋ ਉਹ ਪਾਣੀ ਨੂੰ ਪੀਣਾ ਕੀ ਆ? ਉਹ ਪਾਣੀ ਦੀ ਛੋਟੀ ਜਿਹੀ ਘੁੱਟ ਆਪਣੇ ਮੂੰਹ 'ਚ ਭਰਨੀ ਆ, ਉਸ ਨੂੰ ਮੂੰਹ ਵਿੱਚ ਤਿੰਨ ਚਾਰ ਸੈਕਿੰਡ ਤੱਕ ਘੁਮਾਉਣਾ, ਘੁਮਾ ਕੇ ਉਹਨੂੰ ਆਪਣੇ ਅੰਦਰ ਜਾਂਦਿਆਂ ਹੋਇਆਂ ਫੀਲ ਕਰਨਾ। ਜਦੋਂ ਤੁਸੀਂ ਇਸ ਵਿਧੀ ਨੂੰ ਅਪਣਾਉਣੀ ਹੋ, ਇਹ ਹਰ ਰੋਜ਼ ਜਿੰਨੇ ਵਾਰ ਤੁਸੀਂ ਪਾਣੀ ਪੀਓ ਉਨੇ ਵਾਰੀ ਕਰੋ। ਤੇ ਰਾਤ ਨੂੰ ਕਿਵੇਂ ਕਰਨਾ ਹੈ ਪਾਣੀ ਨੂੰ? ਜੋ ਤੁਸੀਂ ਚੀਜ਼ ਚਾਹੁੰਦੇ, ਜਿਵੇਂ ਤੁਹਾਨੂੰ ਮੈਂ ਕਿਹਾ ਮੇਰੀ ਕਿਸਮਤ ਬਹੁਤ ਚੰਗੀ ਹੈ, ਮੈਨੂੰ ਮੇਰੇ ਮਨਪਸੰਦ ਦੀ ਗੱਡੀ ਮਿਲ ਗਈ, ਮੇਰੇ ਮਨਪਸੰਦ ਦੀ ਨੌਕਰੀ ਮਿਲ ਗਈ ਹੈ, ਮੇਰਾ ਕਾਰੋਬਾਰ ਬਹੁਤ ਵਧੀਆ ਹੈ, ਮੈਂ ਆਰਥਿਕ ਤੌਰ 'ਤੇ ਮਜ਼ਬੂਤ ਹਾਂ, ਮੇਰੇ ਕੋਲ ਖੁੱਲ੍ਹਾ ਪੈਸਾ ਹੈ, ਮੈਂ ਇਹਦੇ ਲਈ ਬ੍ਰਹਿਮੰਡ ਦਾ ਧੰਨਵਾਦ ਕਰਦਾ ਹਾਂ, ਮੈਂ ਪਰਮਾਤਮਾ ਧੰਨਵਾਦ ਕਰਦਾ ਹਾਂ। ਇਹ ਸ਼ਬਦ ਬੋਲ ਕੇ ਪਾਣੀ ਨੂੰ ਆਪਣੇ ਸਿਰਹਾਣੇ ਰੱਖ ਕੇ ਪੀ ਲਓ, ਰੱਖ ਕੇ ਸੌਂ ਜਾਓ। ਪਾਣੀ ਨੂੰ ਆਪਣੇ ਸਿਰਹਾਣੇ ਰੱਖ ਕੇ ਸੌਂ ਜਾਓ ਅਤੇ ਸਵੇਰ ਹੁੰਦਿਆਂ ਸਭ ਤੋਂ ਪਹਿਲਾਂ ਉਸ ਬ੍ਰਹਿਮੰਡ ਅਕਾਲ ਪੁਰਖ ਪਰਮਾਤਮਾ ਦਾ ਸ਼ੁਕਰਾਨਾ ਕਰਦਿਆਂ ਉਸ ਪਾਣੀ ਨੂੰ ਸਿਪ ਸਿਪ ਕਰਕੇ, ਘੁੱਟ ਘੁੱਟ ਕਰਕੇ ਪੀ ਲੈਣਾ। ਮੂੰਹ ਦੇ ਵਿੱਚ ਪਾਣੀ ਦੇ ਘੁੱਟ ਭਰਨੀ ਆ, ਤਿੰਨ ਚਾਰ ਸੈਕਿੰਡ ਲਈ ਮੂੰਹ ਦੇ ਵਿੱਚ ਉਸਨੂੰ ਘੁਮਾਉਣਾ ਤੇ ਉਸ ਤੋਂ ਬਾਅਦ ਉਸ ਪਾਣੀ ਨੂੰ ਗਾਂਹ ਤੱਕ ਜਾਂਦਿਆਂ ਹੋਇਆਂ ਮਹਿਸੂਸ ਕਰਨਾ, ਪੇਟ ਤੱਕ ਜਾਂਦਿਆਂ ਹੋਇਆਂ ਮਹਿਸੂਸ ਕਰਨਾ। ਇਸ ਵਿਧੀ ਦੇ ਨਾਲ ਵੀ ਤੁਹਾਡੇ ਸੁਪਨੇ ਪੂਰੇ ਹੋ ਜਾਣਗੇ। ਬਸ ਤੁਸੀਂ ਕੁਦਰਤ ਦੇ ਨਾਲ ਕਿਵੇਂ ਜੁੜਨਾ, ਹਰ ਵਕਤ ਹਵਾਵਾਂ ਨੂੰ ਮੰਨਣਾ, ਰੁੱਖਾਂ ਨਾਲ ਗੱਲਾਂ ਕਰਨੀਆਂ, ਆਸਮਾਨ ਕੰਨੀ ਦੇਖਣਾ, ਇੰਝ ਮਹਿਸੂਸ ਕਰਨਾ ਪੂਰੀ ਕਾਇਨਾਤ ਤੁਹਾਡੀ ਮਦਦ ਕਰ ਰਹੀ ਆ। ਵਾਰ ਵਾਰ ਕਹਿਣਾ ਬ੍ਰਹਿਮੰਡ ਤੁਹਾਡੇ ਨਾਲ ਆ, ਤੁਸੀਂ ਚੜ੍ਹਦੀ ਕਲਾ 'ਚ ਹੋ, ਤੁਹਾਡੀ ਜ਼ਿੰਦਗੀ 'ਚ ਖੁਸ਼ੀਆਂ ਹਨ। ਫਿਰ ਤੁਸੀਂ ਕਹਿਣਾ ਜੇਕਰ ਤੁਹਾਡੇ ਜੀਵਨ ਦੇ ਵਿੱਚ ਖੁਸ਼ੀਆਂ ਨਾ ਆਉਣ। ਸੋ ਅੱਜ ਦੇ ਲਈ ਇੰਨਾ ਹੀ, ਮਿਲਦੇ ਹਾਂ ਫਿਰ ਕਿਸੇ ਨਵੇਂ ਵਿਸ਼ੇ ਨਵੀਂ ਵੀਡੀਓ ਦੇ ਨਾਲ।